ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜਿਹੜੀਆਂ ਕੰਪਨੀਆਂ ਏਸੀ ਸੇਲ ਕਰਦੀਆਂ, ਵੇਚਦੀਆਂ, ਤੇ ਪਹਿਲਾਂ ਕੀ ਸਾਨੂੰ ਕਹਿੰਦੇ, ਦੁਕਾਨਦਾਰ ਕੀ ਕਹਿੰਦੇ ਆ ਜਾਂ ਕੰਪਨੀ ਕੀ ਕਹਿੰਦੀ ਆ, ਤੇ ਜਦੋਂ ਆਪਾਂ ਸਰਵਿਸ ਕਰਾਉਣੀ ਹੁੰਦੀ ਆ ਜਾਂ ਆਪਾਂ ਨੂੰ ਲੋੜ ਪੈਂਦੀ ਕਿਸੇ ਚੀਜ਼ ਦੀ, ਤੇ ਫਿਰ ਕੰਪਨੀਆਂ ਦਾ ਕੀ ਰਿਜ਼ਲਟ, ਕੀ ਫੀਡਬੈਕ ਕੀ ਦਿੰਦੀਆਂ, ਕਿੰਨਾ ਕੁ ਤੁਹਾਨੂੰ ਕੰਮ ਕਰਕੇ ਦਿੰਦੀਆਂ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਆਪਾਂ ਏਸੀ ਐਲ ਜੀ ਦਾ ਪਿਛਲੇ ਸਾਲ ਲਵਾਇਆ ਹੈ, ਕੋਈ ਕੰਪਨੀ ਦਾ ਸਰਵਿਸ ਦਾ ਫੋਨ ਨਹੀਂ ਆਇਆ, ਕੋਈ ਕੰਪਨੀ ਨੇ ਪਿੱਛੋਂ ਪੁੱਛਿਆ ਨਹੀਂ ਹੈ ਤੁਹਾਡਾ ਏਸੀ ਚੱਲਦਾ ਹੈ, ਨਹੀਂ ਚੱਲਦਾ। ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਵੀ ਤੁਹਾਨੂੰ ਦੁਕਾਨ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਪੁੱਛਣੀਆਂ ਚਾਹੀਦੀਆਂ ਏਸੀ ਲੈਣ ਲੱਗਿਆਂ ਤੇ ਕਿਹੜੀਆਂ ਨਹੀਂ। ਗੱਲਾਂ ਆਪਾਂ ਨਾਲ ਕਰਾਂਗੇ ਤੇ ਨਾਲ ਆਪਾਂ ਏਸੀ ਖੋਲ੍ਹੀ ਜਾਂਦੇ ਹਾਂ ਤੇ ਦੱਸਦੇ ਤੁਹਾਨੂੰ ਵੀ। ਇੱਕ ਚੀਜ਼ ਤੁਹਾਨੂੰ ਦੱਸ ਦਈਏ ਵੀ ਏਸੀ ਦੀ ਸਰਵਿਸ ਵਾਸਤੇ ਆਪਾਂ ਫੋਨ ਕੀਤਾ ਸੀ ਤੇ ਉਹਨਾਂ ਦਾ ਟੈਕਨੀਸ਼ੀਅਨ ਵੀ ਆਇਆ ਸੀ, ਪਰ ਉਹਨਾਂ ਨੇ ਆ ਕੇ ਕੁਛ ਨਹੀਂ ਕੀਤਾ। ਉਹਨਾਂ ਨੂੰ ਸਰਵਿਸ ਬਾਰੇ ਕਿਹਾ ਤੇ ਉਹਨਾਂ ਇੱਕ ਆਹ ਸਿਰਫ ਸਾਲ ਬਾਅਦ ਸਰਵਿਸ ਦਾ ਕਿਹਾ ਤੇ ਆਹ ਇੱਕ ਫਿਲਟਰ ਲਾਇਆ, ਇਹੀ ਫਿਲਟਰ, ਕੱਲਾ ਫਿਲਟਰ ਖੋਲ੍ਹਿਆ, ਇਹਨੂੰ ਕੱਪੜਾ ਮਾਰਿਆ, ਮਾੜਾ ਜਿਹਾ ਪਾਣੀ ਮਾਰਿਆ, ਝਾੜ ਕੇ ਤੇ ਇਹਨੂੰ ਉੱਤੇ ਇਹਦੇ ਰੱਖ ਕੇ ਕਹਿੰਦੇ ਵੀ ਏਸੀ ਦੀ ਸਰਵਿਸ ਹੋ ਗਈ ਆ। ਤੇ ਜੇ ਅਸੀਂ ਬਾਹਰ ਵਾਲੇ ਯੂਨਿਟ ਦੀ ਉਹਨਾਂ ਨਾਲ ਗੱਲ ਕੀਤੀ ਆ ਤੇ ਉਹਦੀ ਸਰਵਿਸ, ਉਹ ਕਹਿੰਦੇ ਵੀ ਉਹਦੀ ਸਰਵਿਸ ਕੰਪਨੀ ਕਹਿੰਦੀ ਵੀ ਨਹੀਂ ਹੁੰਦੀ ਨਹੀਂ ਆ, ਤੇ ਡਰਾਈ ਸਰਵਿਸ ਹੁੰਦੀ ਹੈ। ਡਰਾਈ ਸਰਵਿਸ ਆਹ ਫਿਲਟਰ ਅਸੀਂ ਘੱਟੋ ਘੱਟ ਜਦੋਂ ਦਾ ਏਸੀ ਲੱਗਾ ਵੀਹ ਵਾਰੀ ਸਾਫ਼ ਕਰਦਾ ਰੋਜ਼ ਲਾ ਕੇ। ਜੇ ਇਹੋ ਸਾਫ਼ ਕਰਨਾ, ਇਹ ਕੰਪਨੀ ਆਪੇ ਦੱਸਦੇ ਵੀ ਤੁਸੀਂ ਆਪੇ ਕਰ ਲਿਆ ਕਰੋ। ਤੇ ਜੇ ਉਹਨਾਂ ਨੂੰ ਕਿਹਾ ਵੀ ਅਸੀਂ ਇੱਦਾਂ ਸਰਵਿਸ ਨਹੀਂ ਕਰਵਾਉਣੀ, ਤੇ ਫਿਰ ਉਹ ਟੈਕਨੀਸ਼ੀਅਨ ਉਹਨਾਂ ਦਾ ਆਂਦਾ ਵੀ ਇੱਕ ਬਾਲਟੀ ਤੇ ਇੱਕ ਡੱਬਾ ਦੇ ਦਿਓ, ਵੀ ਦੋ ਚੀਜ਼ਾਂ ਦੇ ਦਿਓ ਤੇ ਡੱਬੇ ਨਾਲ ਪਾਣੀ ਮਾਰ ਕੇ ਅਸੀਂ ਚਲੇ ਜਾਂਦੇ ਹਾਂ। ਤੇ ਇਹੋ ਜਿਹੇ ਕੰਪਨੀਆਂ ਦੇ ਕੰਮ ਜੇ। ਜਿੱਦਣ ਏਸੀ ਖਰੀਦਿਆ ਹੈ ਉਦਣ ਕੰਪਨੀ ਕਹਿੰਦੀ ਹੈ ਵੀ ਤੁਹਾਨੂੰ ਤਿੰਨ ਸਰਵਿਸਾਂ ਮਿਲਣਗੀਆਂ ਇਹਦੀਆਂ ਫ੍ਰੀ ਤੇ ਵਧੀਆ ਤੁਹਾਨੂੰ ਕੰਪਨੀ ਦੀ। ਐਲ ਜੀ ਦਾ ਏਸੀ ਲਓ ਚਾਹੇ ਕਿਸੇ ਦਾ ਲਓ, ਬਾਕੀਆਂ ਦਾ ਤੇ ਮੈਨੂੰ ਪਤਾ ਨਹੀਂ, ਅਸੀਂ ਤੇ ਐਲ ਜੀ ਲਵਾਇਆ। ਐਲ ਜੀ ਚੱਲਣ 'ਚ ਏਸੀ 'ਚ ਕੋਈ ਪ੍ਰੋਬਲਮ ਨਹੀਂ ਆ, ਵਧੀਆ ਸਭ ਕੁਝ, ਕੂਲਿੰਗ ਠੀਕ ਆ, ਬਿਜਲੀ ਠੀਕ ਖਾਂਦਾ, ਪਰ ਆਹ ਜਿਹੜਾ ਕੰਪਨੀ ਦਾ ਕੰਮ ਹੈ ਨਾ ਜਿਹੜਾ ਸਰਵਿਸ ਦਾ, ਇਹ ਬਿਲਕੁਲ ਜ਼ੀਰੋ ਜੇ। ਇਹ ਕੰਮ ਤੁਹਾਨੂੰ ਆਪ ਖੁਦ ਜਾਂ ਕਰਨਾ ਪਊਗਾ ਤੇ ਜਾਂ ਕਿਸੇ ਤੋਂ ਕਰਵਾਉਣੀ ਪਊਗੀ, ਕੰਪਨੀ ਕੋਈ ਸਰਵਿਸ ਨਹੀਂ ਜੇ ਦਿੰਦੀ। ਕਿਉਂ ਕਹਿੰਦੇ ਕੁਛ ਹੈ। ਜੇ ਦੁਕਾਨਦਾਰ ਨੂੰ ਫੋਨ ਕੀਤਾ ਹੈ ਤੇ ਦੁਕਾਨ ਵਾਲਾ ਅੱਗੋਂ ਕਹਿੰਦਾ ਵੀ ਭਾਜੀ ਇਹੋ ਸਰਵਿਸ ਆਉਂਦੀ, ਦੂਜੀ ਕੋਈ ਸਰਵਿਸ ਨਹੀਂ ਜੇ, ਡਰਾਈ ਸਰਵਿਸ ਹੀ ਆ, ਵੈਟ ਸਰਵਿਸ ਨਹੀਂ ਹੋਣੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜੇ ਡਰਾਈ ਸਰਵਿਸ ਆਪਾਂ ਕਰਵਾ ਲਈ ਨੇ, ਇਕੱਲਾ ਫਿਲਟਰ ਸਾਫ਼ ਕਰਵਾਉਣੇ, ਤੇ ਅੰਦਰ ਕਿੰਨਾ ਗੰਦ ਹੈ, ਤੁਹਾਡਾ ਏਸੀ ਕਿੰਨਾ ਕੁ ਚਿਰ ਚੱਲੂਗਾ।
ਆਹ ਲਓ, ਆਹ ਏਸੀ ਆਪਾਂ ਖੋਲ੍ਹਤਾ ਤੇ ਆਹ ਸਮਾਨ ਆਪਾਂ ਲਾਹੀ ਜਾਂਦਾ। ਤੇ ਹੁਣ ਤੁਸੀਂ ਚੈੱਕ ਕਰੋ ਵੀ ਆਹ ਕਿੰਨੀ ਡਸਟ ਹੈ ਇਹਦੇ ਅੰਦਰ, ਕਿੰਨੀ ਮਿੱਟੀ ਫਸੀ ਥਾਂ ਥਾਂ ਤੇ। ਆ ਲਾਗੋਂ ਵਿਖਾਓ ਚੰਗੀ ਤਰ੍ਹਾਂ ਵੀ ਇਹਦੇ 'ਚ ਹਵਾ ਤੇ ਨਿਕਲਣੀ ਨਹੀਂ। ਆਹ ਵੇਖੋ, ਆਹ ਸਾਰੀ ਚੈੱਕ ਕਰੋ, ਆਹ ਕਿੰਨੀ ਡਸਟ ਹੈ। ਤੇ ਇਹ ਕਿੱਦਾਂ ਆਪਾਂ ਏਸੀ ਚਲਾ ਲਾਂਗੇ? ਫਿਰ ਏਸੀ ਕੱਲ੍ਹ ਨੂੰ ਖਰਾਬ ਹੋ ਜਾਣਾ ਤੇ ਫਿਰ ਕੰਪਨੀ ਨੂੰ ਕੀ ਕਵਾਂਗੇ ਅਸੀਂ? ਕੰਪਨੀ ਨੇ ਕਹਿਣਾ ਤੁਸੀਂ ਸਰਵਿਸ ਨਹੀਂ ਕਰਾਈ। ਤੇ ਆਹ ਲਓ, ਸਾਰਾ ਹੀ ਬੰਦ ਆ। ਤੇ ਕੰਪਨੀਆਂ ਦੀ ਇਹ ਵੀ ਸਰਵਿਸ ਸਾਡੀ ਜਿਹੜੀ ਹੈ ਜੀ, ਅਸੀਂ ਸਿਰਫ ਡਰਾਈ ਕਰਦੇ ਹਾਂ, ਵੈਟ ਸਰਵਿਸ ਨਹੀਂ ਕਰਦੇ। ਆਹ ਚੈੱਕ ਕਰੋ ਕਿੰਨੀ ਡਸਟ ਹੈ। ਤੇ ਆਹ ਕੰਪਨੀਆਂ ਦੇ ਕੰਮ ਜੇ। ਕੱਲ੍ਹ ਨੂੰ ਜਦੋਂ ਤੁਸੀਂ ਕਿਤੇ ਵੀ ਏਸੀ ਲੈਂਦੇ ਜੇ, ਉਹਨਾਂ ਤੋਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਲਓ, ਲਿਖ ਕੇ ਲਓ ਵੀ ਤੁਸੀਂ ਸਰਵਿਸ ਇਹਦੀ ਜਿਹੜੀ ਕਰਨੀ ਹੈ ਸਾਨੂੰ ਦੱਸੋ ਵੀ ਤੁਸੀਂ ਡਰਾਈ ਕਰੋਗੇ, ਕਲੀਅਰ ਪੁੱਛੋ। ਉਹ ਦੁਕਾਨਦਾਰ ਤੁਹਾਨੂੰ ਕੋਈ ਇਹ ਚੀਜ਼ ਨਹੀਂ ਦੱਸਦਾ ਕਿ ਇਹਦੀ ਸਰਵਿਸ ਕਿੱਦਾਂ ਕਰਨੀ, ਕੀ ਨਹੀਂ, ਕੋਈ ਨਹੀਂ, ਸਭ ਝੂਠ ਮਾਰਦੇ ਜੇ। ਏਸੀ ਵੇਚਣ ਲੱਗਿਆਂ ਇਹਨਾਂ ਦਾ ਹੋਰ ਮੂੰਹ ਹੁੰਦਾ ਜੇ, ਤੇ ਜਿੱਦਣ ਤੁਸੀਂ ਸਰਵਿਸ ਕਹਿੰਦੇ ਜੇ ਉਦਣ ਅੱਗੋਂ ਫੋਨ ਕੱਟ ਦਿੰਦੇ। ਵਾਰ-ਵਾਰ ਫੋਨ ਕਰੋਗੇ ਤੇ ਕੱਟਦੇ ਆ ਕਿ ਅਸੀਂ ਮਤਲਬ ਕੁਛ ਨਹੀਂ ਕਰ ਸਕਦੇ, ਕੰਪਨੀ ਨਾਲ ਗੱਲ ਕਰੋ। ਜੇ ਕੰਪਨੀ ਨਾਲ ਗੱਲ ਕਰੀਏ, ਕੰਪਨੀ ਦੇ ਅੱਗੋਂ ਕੋਈ ਜਵਾਬ ਨਹੀਂ। ਕੰਪਨੀ ਦਾ ਜਿਹੜਾ ਬੰਦਾ ਆਉਂਦਾ ਉਹ ਕਹਿੰਦਾ ਵੀ ਨਹੀਂ ਜੀ, ਇਹ ਸਰਵਿਸ ਨਹੀਂ ਹੈਗੀ, ਸਰਵਿਸ ਅਸੀਂ ਸੁੱਕੀ ਕਰਨੀ ਜੇ, ਕੋਈ ਹੋਰ ਸਰਵਿਸ ਨਹੀਂ ਕਰਨੀ। ਤੇ ਏਸੀ ਲੈਣ ਲੱਗਿਆਂ ਸਭ ਤੋਂ ਪਹਿਲਾਂ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਏਸੀ ਜਦੋਂ ਕਿਸੇ ਵੀ ਦੁਕਾਨ ਤੋਂ ਏਸੀ ਲੈਣਾ, ਉਹਨੂੰ ਇਹ ਕਹਿਣਾ ਵੀ ਸਰਵਿਸਾਂ ਸਾਨੂੰ ਲਿਖਤੀ ਰੂਪ 'ਚ ਦਿਓ, ਤੇ ਸਰਵਿਸਾਂ ਅਸੀਂ ਡਰਾਈ ਸਰਵਿਸ ਨਹੀਂ ਜੇ ਲੈਣੀ, ਅਸੀਂ ਵੈਟ ਸਰਵਿਸ ਲੈਣੀ ਜੇ। ਜੇ ਕੰਪਨੀ ਦਿੰਦੀ ਤੇ ਠੀਕ ਹੈ, ਨਹੀਂ ਤੇ ਜਿੱਥੋਂ ਮਰਜ਼ੀ ਏਸੀ ਲੈ ਲਓ। ਇਹ ਇਸ ਤਰ੍ਹਾਂ ਹੀ ਕਰਦੇ ਕੰਪਨੀਆਂ ਵਾਲੇ। ਬਾਕੀ ਤੁਹਾਨੂੰ ਬਾਹਰ ਦਾ ਯੂਨਿਟ ਅਸੀਂ ਬੰਦ ਕਰਨ ਤੋਂ ਪਹਿਲਾਂ ਉਹਦੀ ਸਰਵਿਸ ਆਪੇ ਕਰ ਲਈ ਸੀ। ਕਿਉਂ ਕਰ ਲਈ? ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ। ਅਸੀਂ ਕਿਹਾ ਵੀ ਚੱਲ ਇੰਨਾ ਚਿਰ ਇਹਦੇ 'ਚ ਮਿੱਟੀ ਘੱਟਾ ਫਸਿਆ, ਇਹ ਖਰਾਬ ਨਾ ਹੋਵੇ, ਅਸੀਂ ਉਹਦੀ ਸਰਵਿਸ ਕਰ ਲਈ ਤੇ ਅੰਦਰਲੇ ਦੀ ਤੁਹਾਡੇ ਸਾਹਮਣੇ ਆ। ਤੇ ਬਾਕੀ ਤੁਹਾਨੂੰ ਇਸ ਤੋਂ ਬਾਅਦ ਹੁਣ ਸਰਵਿਸ ਕਰਕੇ ਆਪ ਖੁਦ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਇਹਦੇ 'ਚ ਕਿੰਨੀ ਮਿੱਟੀ ਨਿਕਲਦੀ ਆ, ਕੀ ਕੁਛ ਨਿਕਲਦਾ। ਜਿਹੜੀ ਕੰਪਨੀ ਨੇ ਆਪਾਂ ਨੂੰ ਨਹੀਂ ਕਰਕੇ ਦਿੱਤੀ ਸਰਵਿਸ, ਕੰਪਨੀਆਂ ਦਾ ਬਹੁਤ ਮਾੜਾ ਜੇ ਰਿਜ਼ਲਟ। ਕਿਸੇ ਵੀ ਕੰਪਨੀ ਦਾ ਲੈ ਲਓ, ਸਰਵਿਸ ਬਹੁਤ ਮਾੜੀ ਜੇ, ਸਰਵਿਸ ਮਾੜੀ ਹੈ, ਕੰਪਨੀ ਦਾ ਏਸੀ ਵਧੀਆ ਹੈ। ਬਾਕੀ ਤੁਹਾਨੂੰ ਸਰਵਿਸ ਤੋਂ ਬਾਅਦ ਨਾਲ ਸਰਵਿਸ ਕਰਦਿਆਂ ਵੀ ਦਿਖਾਵਾਂਗੇ ਵੀ ਕੀ ਕੀ ਆਉਂਦਾ। ਚਲੋ, ਸਰਵਿਸ ਕਰਨ ਤੋਂ ਪਹਿਲਾਂ ਆਹ ਇਹਦੀ ਸਪਲਾਈ ਆ, ਇਹਨੂੰ ਕਵਰ ਚੰਗੀ ਤਰ੍ਹਾਂ ਕਰ ਲਿਓ ਕਿਉਂਕਿ ਇਹਦੇ 'ਚ ਪਾਣੀ ਪੈ ਸਕਦਾ ਜੇ। ਇਹਦਾ ਬੜੇ ਧਿਆਨ ਨਾਲ ਕੰਮ ਕਰਨਾ ਪੈਂਦਾ। ਆਹ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲਿਆ, ਉੱਤੇ ਲਿਫਾਫਾ ਚੜ੍ਹਾਤਾ, ਇਹਦੇ ਉੱਤੇ ਇੱਕ ਆਪਾਂ ਲਿਫਾਫਾ ਹੋਰ ਚੜ੍ਹਾ ਦੇਣਾ। ਹਾਂ, ਇੱਦਾਂ ਇੱਦਾਂ ਕੰਮ ਪੂਰਾ ਸੇਫ ਕਰੋ, ਸੇਫਟੀ ਨਾਲ ਕਰੋ। ਲਓ ਜੀ, ਆ ਲੈ, ਇਹਦੇ ਨਾਲ ਪਾਣੀ ਨਾ ਪਊਗਾ। ਪੌਜ਼ ਕਰ ਲਾ।
ਇਹਨੂੰ ਗਰਮ ਕਰਕੇ ਨਾ ਚਾੜ ਕੇ ਇੱਥੇ ਹੀ।
ਉਹਨੂੰ ਟੂਟੀ ਨੂੰ ਘੱਟ ਕਰ ਲਓ ਮਾੜਾ ਜਿਹਾ।
ਨਹੀਂ, ਉਹ ਨਾ ਗਾੜੀ ਪ੍ਰੈਸ਼ਰ ਨਾ ਕਰੇ ਜੀ, ਜ਼ਿਆਦਾ ਪਾਣੀ ਭਰਿਆ ਜਾਂਦਾ।
ਚਲੋ ਚਲੋ,
ਤੁਸੀਂ ਮਾਰੋ ਅੰਦਰ।
ਥੋੜਾ ਚੌੜਾ ਕਰੋ।
ਉਹ ਪਾਣੀ ਉਧਰੋਂ ਵੀ ਆਉਣ ਡਿਆ ਬਾਹਰ।
ਉਹ ਲੈ, ਬੰਦ ਕਰੋ। ਉਹ ਉਹਨੂੰ ਚਾੜ ਲੈਂਦੇ ਬੈਠ ਪੈਰ ਚੜਾ ਲੈਂਦੇ।
ਚਲੋ, ਪਾਣੀ ਥੋੜਾ ਥੋੜਾ ਆਉਣਾ
ਆ ਲੈ।
ਨਹੀਂ ਨਹੀਂ, ਜਾਣ ਦੋ, ਨਹੀਂ ਆਉਂਦਾ।
ਅੱਧਾ ਇੱਧਰ ਜਾਣਾ, ਅੱਧਾ ਉੱਧਰ ਤੁਰਿਆ ਆਉਣਾ।
ਲਾਵਾਂ ਕਰ।
ਜਾ।
ਨੱਪੋ, ਮੋਟਰ ਜਾਮ ਹੋ ਗਈ।
ਲਾ ਲਾ, ਨਹੀਂ ਹੁੰਦੀ ਮੋਟੀ।
ਉਹ ਟੂੰ ਟੂੰ ਕਰਨ ਦੀ ਉੱਧਰ।
ਅੱਛਾ, ਇੰਨੀ ਧਾਰ ਠੀਕ ਆ।
ਉਹ ਤੁਹਾਡੀ ਠੀਕ ਆ। ਮੇਰਾ ਰੂਹ ਖੁਸ਼ ਹੋ ਗਿਆ, ਆਂਦਾ ਵੀ ਪਾਣੀ ਬੈੱਡ ਪਾਣੀ ਆਉਣਾ। ਚਲੋ ਠੰਡ ਪਈ
ਇਹ ਸਾਰਾ
ਯਾਰ, ਆਹ ਬਾਹਰ ਨੂੰ ਕਿਉਂ ਧਾਰ ਮਾਰਨ ਲੱਗ ਪਈ ਏ?
ਤੁਸੀਂ ਜ਼ਿਆਦਾ ਖਿਲਾਰਦਾ ਹੋਣਾ ਪਾਣੀ ਉਹਦਾ।
ਨਹੀਂ ਨਹੀਂ,
ਹਾਂ ਨਾ, ਜ਼ਿਆਦਾ ਖਿਲਰ ਗਿਆ ਪਾਣੀ। ਇੱਥੋਂ ਰੱਖਣਾ ਥੋੜਾ ਜਿਹਾ ਡਾਊਨ।
ਇੰਨਾ ਕੀ
ਹੋਰ ਮਾੜਾ ਘਟਾਓ ਉਹਦਾ। ਬਸ ਇੰਨਾ ਇੰਨਾ ਹੀ ਵਾਧੂ।
ਹਾਂ, ਹੁਣ ਠੀਕ ਆ। ਉੱਤੇ ਉੱਤੇ ਤੇ ਨਹੀਂ ਕਿਤੇ ਵੱਜਣ ਵਾਲਾ।
ਯਾਰ,
ਪਾਣੀ ਜਾਂਦਾ ਜੇ।
ਪੈਰ ਤੇ ਨਹੀਂ ਲਾ ਸਕੇ।
ਉਹਨਾਂ ਆਪੇ ਹੋ ਜਾਣਾ, ਆਪੇ ਹੋ ਜਾਣਾ। ਹਵਾ ਹੋਣੀ ਵਿੱਚ ਉਹਦੇ।
ਅੱਛਾ, ਪ੍ਰੈਸ਼ਰ ਘੱਟ ਪਾਉਂਦੇ ਆ।
ਨਹੀਂ ਨਹੀਂ, ਨਹੀਂ ਨਹੀਂ।
ਆ ਸਹੀ, ਹੁਣ ਰੂਪੇ ਗੱਲ ਬਣੀ ਏ।
ਥੱਲੇ ਦਾ ਬਾਲਟੀ ਨਾ ਲੱਗ ਜੇ।
ਨਹੀਂ ਨਹੀਂ, ਉਹ ਨਹੀਂ ਲੱਗਦੀ।
ਉਹ ਨਹੀਂ, ਇੰਨਾ ਪਾਣੀ ਨਹੀਂ ਆਇਆ।
ਆ ਆ ਲਾਗੇ ਕਰ ਲਓ ਮਾਸਾ ਨੂੰ।
ਜ਼ਿਆਦਾ ਨਾ ਡਰ ਲੱਗ। ਇੱਥੇ ਥੱਲੇ ਮਾਰਨਾ ਪੱਖੇ ਨੂੰ।
ਪੱਖੇ ਬਲੋਅਰ ਸਾਫ਼ ਕਰੋ ਸਾਰੇ।
ਇੱਧਰ ਦੀ ਮਾਰਦਾ ਤਾਂ ਵੀ।
ਆਹੋ, ਕਰ ਦੋ, ਕੁਛ ਨਹੀਂ ਹੁੰਦਾ। ਬਸ ਸਪਲਾਈ ਦਾ ਪਾਣੀ ਵੀ ਪਾ ਲੈਣਾ, ਬਾਕੀ ਸਾਰੇ ਢਿੱਲ ਗਿਆ। ਇਹ ਮਿੱਟੀ ਨਿਕਲ ਆਉਂਦੀ ਬਲੋਅਰ ਦੀ।
ਆਹ ਵੇਖੋ, ਹੁਣ ਆਪਾਂ ਸਰਵਿਸ ਕਰ ਲਈਏ। ਹੁਣ ਜਾਲੀ ਚੈੱਕ ਕਰੋ। ਕੰਪਨੀ ਦੇ ਸਿਰ ਤੇ ਕਦੀ ਨਾ ਰਿਹੋ।
ਕੰਪਨੀ ਵਾਲੇ ਸਭ ਝੂਠ ਮਾਰਦੇ ਜੇ, ਕੋਈ ਸਰਵਿਸ ਨਹੀਂ ਦਿੰਦਾ। ਪਹਿਲਾਂ ਪੁੱਛ ਕੇ ਲਿਖਤੀ ਰੂਪ 'ਚ ਲਿਖ ਕੇ ਸਰਵਿਸ ਲੈਣੀ ਆ, ਮੂੰਹ ਨਾਲ ਬੋਲੀ ਨਾ ਲਿਓ, ਬਾਅਦ 'ਚ ਮੁੱਕਰ ਜਾਂਦੇ ਜੇ। ਬਾਅਦ 'ਚ ਪਤਾ ਕੀ ਕਹਿੰਦੇ ਆ ਵੀ ਅਸੀਂ ਡਰਾਈ ਸਰਵਿਸ ਕਰਨੀ, ਤੇ ਡਰਾਈ ਸਰਵਿਸ ਤਾਂ ਸਿਰਫ ਆਹ ਫਿਲਟਰ ਸਾਫ਼ ਕਰਦੇ ਜੇ। ਆਹ ਫਿਲਟਰ ਆ, ਸਾਫ਼ ਕੀ ਕਰਨਾ, ਉੱਤੋਂ ਆ ਕੇ ਲਾਉਣਾ ਤੇ ਪਾਣੀ ਦਾ ਮਾਰਨਾ ਡੱਬਾ ਤੇ ਚਲੋ ਜੀ ਸਰਵਿਸ ਹੋ ਗਈ। ਤੇ ਜੇ ਅਸੀਂ ਉਤਲਾ ਯੂਨਿਟ ਤੁਹਾਨੂੰ ਕਿਹਾ ਨਾ, ਸਾਨੂੰ ਕਹਿੰਦੇ ਪਾਣੀ ਦਾ ਡੱਬਾ ਦੇ ਦਿਓ ਇੱਕ ਤੇ ਬਾਲਟੀ ਦੇ ਦਿਓ। ਅਸੀਂ ਅੱਗੋਂ ਕਿਹਾ ਵੀ ਮੱਝ ਨਵਾਉਣ ਆਏ ਜੇ, ਆਏ ਤੇ ਏਸੀ ਸਰਵਿਸ ਕਰਨ ਜੇ। ਇਸ ਕਰਕੇ ਤੁਸੀਂ ਜਿੱਥੇ ਵੀ ਏਸੀ ਜਦੋਂ ਵੀ ਲੈਣਾ ਨਾ, ਇੱਕ ਚੀਜ਼ ਦਾ ਧਿਆਨ ਰੱਖਿਓ, ਉਹਨਾਂ ਨਾਲ ਸਾਰੀ ਗੱਲ ਕਰਨੀ ਹੈ ਵੀ ਸਪਲਾਈ ਕਵਰ ਕਰਕੇ ਜੇ ਆਪ ਸਰਵਿਸ ਕਰਨੀ ਤੇ ਠੀਕ ਹੈ, ਨਹੀਂ ਤੇ ਜਿਹੜਾ ਮਿਸਤਰੀ ਸਰਵਿਸ ਕਰਨ ਆਉਂਦਾ ਉਹ ਕਵਰ ਕਰਕੇ ਹੀ ਕਰਦਾ। ਬਸ ਇਹ ਧਿਆਨ ਦੇਣਾ ਵੀ ਸਪਲਾਈ 'ਚ ਪਾਣੀ ਨਾ ਪਵੇ। ਆਹੋ, ਚੰਗੀ ਤਰ੍ਹਾਂ ਕਵਰ ਕਰ ਲੈਣੀ ਸਪਲਾਈ। ਇੱਕ ਤੇ ਆਹ ਦੂਜੀ ਰਬੜ ਚੜਾਈ ਹੈ ਨਾਲ। ਆਹ ਬਾਕੀ ਹੁਣ ਫਿਟਿੰਗ ਕਰਦੇ ਸਹੀ ਜੇ ਜੇ ਤੁਹਾਡੇ ਸਾਹਮਣੇ। ਆਹ ਸਾਈ ਆਹ ਮਿਸਤਰੀ ਸਾਹਿਬ ਵੀ ਦਿਖਾ ਦਿਓ ਆਪਣੇ।
ਮੈਨੂੰ ਵੀ
ਆਹ ਸਰਵਿਸ ਕਰਨ ਆਇਆ ਆਪਣਾ ਛੋਟਾ ਵੀਰ, ਇਹ ਸਰਵਿਸ ਏਸੀ ਦੀ ਸਰਵਿਸਾਂ ਇਹੋ ਕਰਦਾ ਸਾਰੀ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ 'ਚ ਵੀ ਆਪਾਂ ਮਿਸਤਰੀ ਨਹੀਂ ਆ, ਮਿਸਤਰੀ ਇਹ। ਲੋ ਜੀ, ਹੁਣ ਸਰਵਿਸ ਕੰਪਲੀਟ ਜੇ, ਏਸੀ ਸਾਰਾ ਫਿਟਿੰਗ ਆ।